ਸਾਰਾ ਹਾਲ ਭਾਈ ਜੈਤਿਆ ਸੁਣਾ,
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ,
ਸਾਰਾ ਹਾਲ ਭਾਈ ਜੈਤਿਆ ਸੁਣਾ।
ਸੀਸ ਕਿਵੇਂ ਲਿਆਇਆ ਦਿੱਲੀਓਂ।
ਲੰਮੇ ਵਿਖੜੇ, ਲੰਮੇ ਵਿਖੜੇ ਜੇ ਪੰਧ ਨੂੰ ਮੁਕਾ,
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ,
ਸਾਰਾ ਹਾਲ ਭਾਈ ਜੈਤਿਆ ਸੁਣਾ।
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ।
ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ,
ਉਹ ਮਰਨਾ ਧਰਮ ਲਈ ਕਿਵੇਂ ਗਏ ਦੱਸ ਕੇ।
ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ,
ਉਹ ਮਰਨਾ ਧਰਮ ਹਿੱਤ ਕਿਵੇਂ ਗਏ ਦੱਸ ਕੇ।
ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ।
ਮਰਨਾ ਧਰਮ ਹਿੱਤ ਕਿਵੇਂ ਗਏ ਦੱਸ ਕੇ।
ਹੱਸ ਹੱਸ ਲਿਆ, ਹੱਸ ਹੱਸ ਲਿਆ ਸੀਸ ਨੂੰ ਕਟਾ,
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ,
ਉਹ ਸਾਰਾ ਹਾਲ ਭਾਈ ਜੈਤਿਆ ਸੁਣਾ।
ਸੀਸ ਕਿਵੇਂ ਲਿਆਇਆ ਦਿੱਲੀਓਂ।
ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ?
ਕੀਤੀ ਹੋ ਸਹਾਇਤਾ ਤੇਰੀ, ਇਹ ਵੀ ਮੈਨੂੰ ਦੱਸ ਦੇ।
ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ?
ਕੀਤੀ ਹੋ ਸਹਾਇਤਾ ਤੇਰੀ, ਇਹ ਵੀ ਮੈਨੂੰ ਦੱਸ ਦੇ।
ਹੋ ਦਿੱਲੀ ਚਾਂਦਨੀ, ਦਿੱਲੀ ਚਾਂਦਨੀ ਚੌਕ ਵਿੱਚ ਆ।
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ?
ਸਾਰਾ ਹਾਲ ਭਾਈ ਜੈਤਿਆ ਸੁਣਾ।
ਉਹ ਸੀਸ ਕਿਵੇਂ ਲਿਆਇਆ ਦਿੱਲੀਓਂ?
ਜਦੋਂ ਦੀਨ ਦੁਨੀਆ ਦੇ ਪਾਤਸ਼ਾਹ ਜਗਤ ਵਾਲੀ ਪ੍ਰੀਤਮ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ ਕੀਤਾ, ਤੇ ਧਿਆਨ ਰੱਖਿਓ, 1675 ਵਿੱਚ ਦਿੱਲੀ ਵਿੱਚ 1500 ਘਰ ਸਿੱਖਾਂ ਦਾ ਸੀ, ਪਰ ਕਿਸੇ ਜੁਰਤ ਨਾ ਕੀਤੀ, ਕਿਸੇ ਹਿੰਮਤ ਨਾ ਕੀਤੀ। ਤੇ ਧਿਆਨ ਰੱਖਿਓ, ਗੁਰਦੇਵ ਨੇ ਪੁੱਛਿਆ ਸੀ ਕਿ ਉੱਥੇ ਹੋਰ ਸਿੱਖ ਨਹੀਂ ਸੀ? ਤੇ ਭਾਈ ਸਾਹਿਬ ਨੇ ਆਖਿਆ, ਗਰੀਬ ਨਵਾਜ਼, ਉੱਥੇ ਕਈ ਯਾਰੋ ਯਾਰ ਰੋ ਰਹੇ ਸਨ, ਕਈਆਂ ਦੀਆਂ ਅੱਖਾਂ ਨਮ ਸਨ, ਕਈਆਂ ਦੇ ਅੱਥਰੂ ਕਿਰ ਰਹੇ ਸਨ, ਕਈ ਤਾੜੀਆਂ ਮਾਰ ਕੇ ਹੱਸ ਰਹੇ ਸਨ, ਕਈ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਸਨ, ਪਰ ਤੇਰੇ ਸਿੱਖ ਦੀ ਵੱਖਰੀ ਪਹਿਚਾਣ ਨਹੀਂ ਸੀ। ਧਿਆਨ ਰੱਖਿਓ, ਉਸ ਦਿਨ ਗੁਰਦੇਵ ਸੰਕਲਪ ਲੈਂਦੇ ਨੇ, Bhai jaita ji, ਮੈਂ ਦੁਨੀਆ ਵਿੱਚ ਇੱਕ ਐਸੇ ਵੱਖਰੇ ਮਨੁੱਖ ਦੀ ਸਾਜਨਾ ਕਰਨੀ ਹੈ ਜਿਹੜਾ ਦੁਨੀਆ ਵਿੱਚ ਖੜਾ ਵੱਖਰਾ ਚਮਕੇਗਾ, ਹਜ਼ਾਰਾਂ 'ਚ ਖੜਾ ਹੈ ਵੱਖਰਾ ਚਮਕੇਗਾ, ਕਰੋੜਾਂ 'ਚ ਖੜਾ ਹੈ ਵੱਖਰਾ ਚਮਕੇਗਾ। ਦੀਨ ਦੁਨੀਆ ਦੇ ਪਾਤਸ਼ਾਹ ਨੇ ਇਹ ਸੰਕਲਪ ਲਿਆ ਤੇ 1699 30 ਮਾਰਚ 1699 ਦੀ ਵਿਸਾਖੀ ਨੂੰ ਗੁਰਦੇਵ ਨੇ ਇਸ ਸੰਕਲਪ ਨੂੰ ਪੂਰਾ ਕੀਤਾ। ਇਹ ਤੁਹਾਡੀ ਸ਼ਕਲ ਸੂਰਤ ਬਦਲ ਦਿੱਤੀ। ਅੱਜ 1000 ਭਾਰਤ ਦੇ ਭਈਏ ਦੇ ਵਿੱਚ ਤੁਹਾਨੂੰ ਖਿਲਾਰ ਦਿੱਤਾ ਜਾਵੇ, ਪਰ ਤੁਹਾਡੇ ਕੋਲ ਗੁਰੂ ਦੀ ਕਿਰਪਾ ਦਸਤਾਰ ਹੋਣੀ ਚਾਹੀਦੀ ਹੈ, ਤੁਸੀਂ ਵੱਖਰੇ ਪਹਿਚਾਣੇ ਜਾਓਗੇ। ਆ ਸਾਡੀ ਤਰਾਸਦੀ ਕੀ ਹੈ? ਇਹ ਸਿੱਖਾਂ ਦੇ ਬੱਚੇ, ਸਿੱਖਾਂ ਦੇ ਬੱਚੇ ਅੱਜ ਇਸ਼ਾਰੇ ਦੇ ਕਾਬਲ ਹੋ ਚੁੱਕੇ ਨੇ। ਇਹ ਸਿੱਖਾਂ ਦੇ ਪੁੱਤ, ਇਹ ਸਿੱਖਾਂ ਦੇ ਪੁੱਤ, ਇਹਨਾਂ ਦੀ ਦਸਤਾਰ ਕਿੱਥੇ ਹੈ? ਅਸੀਂ ਇਹਨਾਂ ਨੂੰ ਸਿੱਖ ਨਹੀਂ ਮੰਨਦੇ। ਧਿਆਨ ਰੱਖਿਓ, ਜੇ ਦਸਤਾਰ ਹੈ ਤਾਂ ਸਰਦਾਰ ਹੈ, ਜੇ ਦਸਤਾਰ ਹੈ ਤਾਂ ਕਿਰਦਾਰ ਹੈ, ਜੇ ਕਿਰਦਾਰ ਹੈ ਤਾਂ ਸਤਿਕਾਰ ਹੈ, ਜੇ ਦਸਤਾਰ ਨਹੀਂ ਫਿਰ ਸਰਦਾਰ ਨਹੀਂ।
ਅਸੀਂ ਆਪਣੀਆਂ ਐਵੇਂ ਇੱਕ ਬਹੁਤ ਜ਼ਿਆਦਾ ਗੱਲ ਪਾਪੂਲਰ ਹੋਈ ਆ ਬਈ ਏਜੰਸੀਆਂ ਸਾਡੇ ਮਗਰ ਪੈ ਗਈਆਂ, ਏਜੰਸੀਆਂ ਸਾਡੇ ਮਗਰ ਪੈ ਗਈਆਂ। ਤੇ ਬੀਬੀਓ, ਗੁੱਸਾ ਨਾ ਕਰਿਓ, ਜਿਹੜੀ ਬੀਬੀ ਕਾਕੇ ਨੂੰ ਸਕੂਲ ਜਾਣ ਲੱਗਿਆਂ ਤਿਆਰ ਕਰਦੀ ਹੈ ਨਾ, ਤਿਆਰ ਕਰਦੀ ਹੈ, ਇਹਨਾਂ ਦੀ ਡਿਊਟੀ ਬਣਦੀ ਹੈ। ਤੇ ਪੰਜ ਚਾਰ ਕੁ ਦਿਨ ਬੱਚਾ ਰੋਵੇ ਤੇ ਫਿਰ ਕੀ ਕਹਿੰਦੀਆਂ ਨੇ, "ਸਰਦਾਰ ਸਾਹਿਬ, ਇਹ ਤੇ ਸਵੇਰੇ ਜਾਣ ਲੱਗਿਆਂ ਬੜਾ ਦੁੱਖ ਦਿੰਦਾ, ਇਹਦੇ ਕੇਸ ਕਟਾ ਦੋ।" ਕੀ ਕਹਿੰਦੀ ਹੈ ਬੀਬੀ? "ਇਹਦੇ ਕੇਸ ਕਟਾ ਦੋ।" ਆਪਣੇ ਪੁੱਤ ਦੇ ਕੇਸ ਕਟਾਉਣ ਵਾਸਤੇ ਬੀਬੀ ਉਕਸਾ ਰਹੀ ਹੈ, "ਸਰਦਾਰ ਸਾਹਿਬ, ਇਹਦੇ ਕੇਸ ਕਟਾ ਦੋ।" ਗੁੱਸਾ ਨਾ ਕਰਿਓ, ਜਿਹੜੀ ਬੀਬੀ ਆਪਣੇ ਸਰਦਾਰ ਨੂੰ ਆਪਣੇ ਪੁੱਤ ਦੇ ਕੇਸ ਕਟਾਉਣ ਵਾਸਤੇ ਕਹਿੰਦੀ ਹੈ, ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ ਭਈ ਉਸ ਮਾਂ ਵਿੱਚ ਤੇ ਮੱਸੇ ਰੰਘੜ ਵਿੱਚ ਇੱਕ ਰੰਚਕ ਮਾਤਰ ਵੀ ਫਰਕ ਨਹੀਂ। ਉਸ ਮਾਂ ਵਿੱਚ ਤੇ ਜ਼ਕਰੀਏ ਖਾਨ ਵਿੱਚ ਇੱਕ ਰੰਚਕ ਮਾਤਰ ਫਰਕ ਨਹੀਂ। ਉਸ ਮਾਂ ਵਿੱਚ ਤੇ ਯਹੀਆ ਖਾਨ ਵਿੱਚ ਇੱਕ ਰੰਚਕ ਮਾਤਰ ਵੀ ਫਰਕ ਨਹੀਂ। ਉਸ ਮਾਂ ਵਿੱਚ ਤੇ ਲਖਪਤ ਰਾਏ ਵਿੱਚ ਇੱਕ ਰੰਚਕ ਮਾਤਰ ਵੀ ਫਰਕ ਨਹੀਂ। ਉਸ ਮਾਂ ਵਿੱਚ ਤੇ ਇੰਦਰਾ ਗਾਂਧੀ ਵਿੱਚ ਇੱਕ ਰੰਚਕ ਮਾਤਰ ਵੀ ਫਰਕ ਨਹੀਂ। ਉਸ ਮਾਂ ਵਿੱਚ ਤੇ ਬੇਅੰਤੇ ਬੁੱਚੜ ਵਿੱਚ ਇੱਕ ਰੰਚਕ ਵੀ ਮਾਤਰ ਫਰਕ ਨਹੀਂ। ਗੁੱਸਾ ਨਾ ਕਰਿਓ।
ਹੋ ਮਾਰੀ ਗਈ ਗੈਰਤ ਕਿ ਅਜੇ ਕੁਝ ਬਾਕੀ ਏ। ਓ
ਢਿੱਲੋਂ ਸਿੰਘਾਂ ਵਾਲਾ ਤਾਂ ਹਕੂਮਤਾਂ ਤੋਂ ਆਕੀ ਏ।
ਮਾਰੀ ਗਈ ਗੈਰਤ ਕਿ ਅਜੇ ਕੁਝ ਬਾਕੀ ਏ।
ਢਿੱਲੋਂ ਸਿੰਘੋਂ ਵਾਲਾ ਤਾਂ ਹਕੂਮਤਾਂ ਤੋਂ ਆਕੀ ਏ।
ਇਹ ਨਹੀਂ ਕਰਦਾ, ਇਹ ਨਹੀਂ ਕਰਦਾ ਕਿਸੇ ਦੀ ਪਰਵਾਹ।
ਸੀਸ ਕਿਵੇਂ ਲਿਆਇਆ ਦਿੱਲੀਓਂ?
ਸਾਰਾ ਹਾਲ ਭਾਈ ਜੈਤਿਆ ਸੁਣਾ।
ਸੀਸ ਕਿਵੇਂ ਲਿਆਇਆ ਦਿੱਲੀਓਂ?
ਸਾਰਾ ਹਾਲ ਭਾਈ ਜੈਤਿਆ ਸੁਣਾ।
ਓ ਸੀਸ ਕਿਵੇਂ ਲਿਆਇਆ ਦਿੱਲੀਓਂ?
ਸ਼ਾਹ।